ਕੀ ਓਏ ਮਨ।
ਕੀ ਸਾਰੇ ਜਣੇ ਪੁੱਛਦੇ ਆ, ਆਂਟੀ ਉਹੀ ਆ ਤੁਸੀਂ? ਆਪਣੀ ਦੋਨਾਂ ਦੀ ਭਾਬੀ ਸੈੱਟ ਕਰਦੇ ਫੋਟੋ ਤੇ ਕਿਆਦਾ
ਹੋਇਆ। ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਕਾਹਦੇ ਨਾਲ ਸ਼ੁਰੂਆਤ ਹੋ ਰਹੀ ਹੈ? ਲੱਡੂ ਹੈ ਨਾ?
ਲੱਡੂ ਨਹੀਂ, ਰਸਗੁੱਲੇ ਆ।
ਅੱਛਾ, ਇੱਧਰ ਖਾਂਦਾ ਹੈ ਰਸਗੁੱਲੇ ਤੇ ਇੱਧਰ ਪਈ ਹੈ ਸਾਡੀ ਚਾਹ। ਚਾਹ ਮੱਖੀਆਂ ਮੰਮੀ ਕੋਲ ਇਹਨਾਂ ਦੇ। ਤੇ ਤੁਸੀਂ ਕੀ ਕੀ ਖਾਣਾ?
ਬਿਸਕੁਟ, ਉਹ ਜਿਹੜੀ ਬਰੀਕ ਬਰੀਕ
ਬਿਸਕੁਟ, ਭੁਜੀਆ।
ਯਾ।
ਹੋਰ ਬਸ।
ਮੈਂ ਤਾਂ ਉਹ ਲੈਣੀ ਆ।
ਓਕੇ।
ਆਹ ਲੈਣੀ।
ਕੀ ਅਸੀਂ ਨਹੀਂ ਖਾਣੇ ਹੁਣ?
ਚਾਹ ਪੀ ਲੈ ਭਾਬੀ।
ਰੱਖ ਦੇ ਫਰਿੱਜ।
ਮੈਂ ਦੇਖਦੀ ਹਾਂ ਵਿਕਰਮ ਕੀ ਕਰਦੇ ਆ। ਅੱਜ ਗੁੱਡ ਮਾਰਨਿੰਗ ਸਾਡੀ ਏਦਾਂ ਸ਼ੁਰੂਆਤ ਹੋ ਰਹੀ ਆ। So hello guys, good morning, ਕੈਸੇ ਹੋ?
ਆਹੋ।
ਠੀਕ ਹੋ? ਓਕੇ।
ਮੈਂ ਪਾਉਂਦੀ ਨਹੀਂ ਉਹ। ਹਾਂ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ?
ਠੀਕ ਹੈ, ਤੁਸੀਂ ਸੁਣਾਓ?
ਵਧੀਆ। ਭਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ ਜੀ। Sam ਕਿੱਦਾਂ? ਤੁਸੀਂ ਠੀਕ ਹੋ ਸਾਰੇ? ਕੁੜੀ? ਅੱਛਾ, ਚਲੋ ਚੱਲੀਏ ਫਿਰ, ਟਾਈਮ ਹੋ ਗਿਆ ਬਹੁਤ ਜ਼ਿਆਦਾ।
ਅਸੀਂ ਫੁੱਲ ਆ ਕੇ ਲੈਂਦੇ ਆ।
ਬਾਅਦ ਚੋਂ ਲਵਾਂਗੇ ਫੁੱਲ ਤੁਹਾਡੇ ਤੋਂ।
ਕੀ ਸਾਰੇ ਜਣੇ ਪੁੱਛਦੇ ਆ, ਆਂਟੀ ਉਹੀ ਆ ਤੁਸੀਂ ਜਿਹੜੇ ਬਲੌਗ ਚ ਆਉਂਦੇ ਹੁੰਦੇ? ਤੁਹਾਡੇ ਉਹ ਪ੍ਰਾਹੁਣੇ ਆਉਂਦੇ ਆ, ਕਹਿੰਦੇ ਸਾਨੂੰ ਵੀ ਸੱਦਿਓ, ਉਹ ਕੱਲ ਨੂੰ ਫੇਰ ਆਉਣਗੇ।
ਅੱਛਾ।
ਕੁੜੀ ਕਹਿੰਦੀ ਛੋਟੀ ਜੀ ਰੋਕ ਕੇ।
ਪਰੋਣੇ ਨਹੀਂ, ਘਰ ਦੇ ਬੰਦੇ ਆ ਉਹ।
ਮੰਮੀ ਕਹਿੰਦੀ ਉਹ ਤਾਂ ਪ੍ਰਾਹੁਣੇ ਸਾਨੂੰ ਕਿਹੜਾ ਦੱਸ ਕੇ ਆਉਂਦੇ, ਉਹ ਤਾਂ
ਏਦਾਂ ਹੀ ਹੁੰਦਾ ਜਿਹੜਾ ਹੁਣ ਆਪਾਂ ਜਿਹੜਾ ਬੰਦਾ 10 ਬਲੋਗਾਂ 'ਚ ਨਾਲ ਆ ਨਾ, ਬਸ ਉਹਦਾ ਪਤਾ ਲੱਗ ਜਾਂਦਾ ਉਹ ਹੌਲੀ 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 ਹੌਲੀ।
ਜੋ ਦਿਲ ਕਰਦਾ। ਚਲੋ ਜੀ, ਪਹੁੰਚੋ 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 ਪਹੁੰਚੋ। ਅਰੇ ਦੀਦੀ।
ਫੜਦੀ ਮੈਨੂੰ ਉੱਤੋਂ ਤੋਂ ਲੈ ਲੈ ਚਾਚੀ ਬੜੀ। ਕੋਈ ਚੱਕਦੇ ਬਾਅਦ ਚੋਂ, ਰੁਕ।
ਚਲੋ ਜੀ, ਅਸੀਂ ਪਹੁੰਚ ਚੁੱਕੇ ਹਾਂ। ਕਿੱਥੇ ਪਹੁੰਚ ਚੁੱਕੇ ਹਾਂ ਤੁਹਾਨੂੰ ਆਪਾਂ ਦੱਸਦੇ ਹਾਂ ਅੰਦਰ ਜਾ ਕੇ। ਆ ਦੇਖਿਓ ਇਹਨਾਂ ਨੇ ਆਈਟਮ ਕਿੱਦਾਂ ਲਾਉਣੀ ਹੈ। ਇਹਨਾਂ ਨੇ ਆਈਟਮ ਦੇਖਿਓ ਲਾਉਣ ਲੱਗੇ।
ਆਇਓ ਆਇਓ।
ਆਈਟਮ ਲੱਗੇ ਲਾਉਣ।
ਆਇਓ ਆਇਓ ਆਇਓ।
ਦੇਖਿਓ ਯਾਰ।
ਬਾਅਦ ਚ ਕੱਢ ਲਿਆ, ਆ ਜਾਓ।
ਪਹਿਲਾਂ ਦੀ ਮੁਬਾਰਕਾਂ, ਪਹਿਲਾਂ ਦੀ ਮੁਬਾਰਕਾਂ ਹੁਣ ਬਹੁਤ ਬਹੁਤ ਤੈਨੂੰ। ਵਾਹ ਜੀ ਵਾਹ।
ਮੰਮੀ ਨੂੰ ਬੁਲਾਇਆ ਹੀ ਨਹੀਂ।
ਮੈਂ ਤਾਂ ਨਹੀਂ ਬੁਲਾਇਆ, ਮੈਂ ਕਿਹਾ ਮਾਮਾ ਵੀਡੀਓ ਦੇ ਵਿੱਚ ਹੀ ਬਣਾ ਲਵੇ।
ਭਾਜੀ ਨੇ ਪਹਿਲਾਂ ਆਉਂਦੇ ਨੇ ਸ਼ੀਸ਼ਾ ਦੇਖਿਆ। ਭਾਜੀ ਦੀਦੀ ਹੁਣੀ ਦੁਕਾਨ ਤੇ ਹੀ ਆਏ ਸੀ। ਦੀਦੀ ਹੁਣੀ ਤੇ। ਹਾਂ।
ਉਦੋਂ ਵੀ ਬਾਹਰੋਂ ਆਏ ਸੀ, ਦੁਕਾਨ ਤੇ ਦੇਖਣ ਆਏ।
ਅੱਛਾ।
ਇੱਥੇ ਘਰੇ ਆਏ ਨਹੀਂ ਸੀ ਆਪਾਂ?
ਹਸਪੀਟਲ ਜਾ ਗਈ ਸੀ ਜਾਂ ਫਿਰ
ਦੁਕਾਨ ਤੇ ਹੋ ਕੇ ਮੁੜ
ਆਹਾ।
ਦੁਕਾਨ ਤੋਂ ਮੁੜ ਗਏ ਸੀ ਆਪਾਂ। Sam ਸੀ ਆਪਣਾ।
ਠੀਕ ਆ।
ਬੈਂਡਡ ਲਾਈ ਹਾਈ ਹੋ ਗਈ, ਹਾਈ ਹੋ ਗਈ।
ਹਾਈ ਹੋ ਗਈ ਕੁੜੀ ਸਾਡੀ ਦੇ।
ਹਾਈ ਹੋ ਗਈ ਮੁੰਡੇ ਦੇ।
ਮੁੰਡੇ ਦਾ ਕੁੜੀ ਦੇ?
ਮੁੰਡਾ ਹੀ ਆ। ਮੁੰਡਿਆਂ ਨਾਲ ਵੱਧ ਗਿਆ।
ਕਿੱਧਰ ਰਿਹਾ ਸਫ਼ਰ ਤੁਹਾਡਾ?
ਆ ਜਾ।
ਗੋਦੀ ਲਾ ਦੀ।
ਆਲੂ ਜੱਚੂ ਓਏ।
ਨਹੀਂ।
ਮੇਰਾ ਪੁੱਤ, ਬਾਲ ਸਹੀ ਕਰ ਬਾਲ। ਉਹ ਜੱਚੂ ਓਏ।
ਆ ਬਹੁਤ ਸੋਹਣਾ ਕਰ ਲਿਆ। ਹੁਣ ਕਿਹੜੀ ਕਿਹੜੀ ਤਿਆਰ ਕਰਵਾਈ ਦੂਜੀ ਰਸੋਈ, ਆਹ ਵਾਲੀ?
ਇੱਧਰੋਂ ਆ ਕੇ ਸਿੱਧਾ ਉੱਧਰ ਨੂੰ ਹੀ ਗਿਆ ਇਹ।
ਛੋੜਲੀ ਬਣ ਕੇ।
ਇਹਦਾ ਕੰਮ ਹੀ ਇਹ Sam ਵੀ ਤਾਂ ਬਿਕਰਮ ਦਾ ਮੁੰਡਾ ਵੀ।
ਆਹੋ।
ਚਾਹ ਪੀਓ ਨਾਲ ਨਾਲ ਘੁੱਟ ਘੁੱਟ।
ਥੋੜੀ ਜਿਹੀ ਲਾ ਜਾ ਭੁਜੀਆ ਵਾਲਾ, ਥੋੜੀ ਜਿਹੀ ਲਾ।
ਹੁਣ ਗੱਡੀ ਚੱਲ ਪਈ, ਹੁਣ ਦੜਾਉਂਦਾ।
ਕਿੰਨੇ ਦਿਨਾਂ ਬਾਅਦ ਆਏ ਆ?
ਮਹੀਨੇ ਹੋ ਗਿਆ।
ਮਹੀਨਾ ਹੋ ਗਿਆ।
ਹੋ ਗਿਆ ਹੋਣਾ, ਇਹ ਟੈਲਾਂ ਲਾਉਂਦੇ ਹੁਣ 25।
ਖੰਡ ਦੀ ਫੈਕਟਰੀ ਲੱਗ ਗਈ ਤੁਹਾਡੇ?
ਇਹ ਨਾ।
ਹਾਂ, ਬੋਰੀ ਲਿਆਂਦੀ ਆ ਮਾਸਾ ਨੇ।
ਇਹ ਤੇਲ ਪੀਂਦੇ ਨਾ ਮੰਮੀ ਹੁਣੀ।
ਜੀਜੇ ਨੇ ਬੋਰੀ ਲਿਆਂਦੀ। ਹੈਂ ਰੋਸ਼ਨ ਭਾਜੀ?
ਇਹ ਸਾਡੇ ਤੇਜ਼ ਹੀ ਪੀਂਦੇ ਆ, ਸਾਡੇ ਨੀ।
ਬੋਰੀ ਲਿਆਂਦੀ ਆ ਖੰਡ ਦੀ।
ਰੋਸ਼ਨ ਭਾਈ ਗੱਡੀ ਸਾਈਡ ਤੇ ਲਾਉਣ ਗਏ ਆ।
ਸਾਡੇ ਸਾਰੇ ਤੇਜ਼ ਪੀਂਦੇ, ਮੰਮੀ ਵੀ ਆ ਵੀ ਤੇਜ਼ ਹੀ ਪੀਂਦਾ।
ਖੰਡ ਦੀ ਬੋਰੀ ਲਿਆਂਦਾ ਉਹਨੇ।
ਖਵਾ ਦੇਗਾ ਇੱਕ ਦਿਨ ਕਿਲੋ ਲਾ ਦੀ।
ਆਈ ਤੇਜ਼ ਹੀ।
ਸੱਚੀ।
ਕਿਲੋ ਇੱਕ ਖੰਡ ਖਾ ਜਾਂਦੇ ਤੁਸੀਂ?
ਕਿਲੋ ਲਾ ਦੀ।
ਕੌਣ ਕੌਣ ਖਾਂਦਾ?
ਚਾਹ 6 ਵਜੇ ਚਾਹ ਹੀ ਖਾਂਦੀ ਆ, ਤਿੰਨ ਜਣੇ, ਚਾਰ ਜਣੇ ਡੈਡੀ।
250 250 ਗ੍ਰਾਮ ਖੰਡ ਖਾ ਲੈ ਡੇਲੀ।
ਹੋਰ ਇਹ ਨਾਲ ਡੈਡੀ ਨੂੰ ਲੈ ਕੇ ਬੋਤਲ ਦੁੱਧ ਹੁੰਦੀ ਉਹਨਾਂ ਨੂੰ ਪਿਲਾਉਂਦੇ।
ਕਿੰਨੀ ਖੰਡ? Kilo kilo.
250 gram ਖੰਡ ਇੱਕ ਬੰਦਾ ਖਾ ਜਾਂਦਾ ਤੁਹਾਡੇ ਤੁਸੀਂ?
ਹਾਂ।
ਕਿਲੋ ਖੰਡ ਡੇਲੀ ਦੀ।
ਸੱਚੀ।
ਇਹ ਭਰਾਵੋ ਪੀਂਦੇ ਹੋਣੇ ਆ।
ਹੈਂ?
ਮੈਂ ਨਹੀਂ ਪੀਂਦੀ ਪਰ ਚਾਹ ਹੀ ਨਹੀਂ।
ਇੰਨਾ ਮਿੱਠਾ ਨਾ।
ਸਾਢੇ 6 7 ਵਾਲੀ ਚਾਹ ਪੀਂਦੀ।
ਥੋੜੇ ਜਿਹਾ ਘੱਟ ਕਰਕੇ ਲਿਆਈ ਮਿੱਠਾ, ਦੁੱਧ ਪਾ ਕੇ ਥੋੜੀ ਜਿਹੀ ਮਿੱਠਾ। ਹਾਰੇ ਰੋਸ਼ਨ ਭਾਈ ਆ ਗਿਆ, ਹੁਣ ਕਹੋ ਕੀ ਕਹਿਣਾ ਇਹ?
ਹਾਂ ਰੋਸ਼ਨ ਭਾਜੀ।
ਗਰਮੀ ਚ ਘੱਟ ਹੀ
ਖੰਡ ਦੀ ਬੋਰੀ ਲਿਆਂਦਾ ਹੁੰਦਾ।
ਸਾਡੇ ਲੱਗ ਜਾਂਦੀ ਕਿਲੋ ਲੱਗ ਜਾਂਦੀ ਸਾਡੇ।
ਹਾਂ, ਮੈਂ
ਇਹਨਾਂ ਨੂੰ ਦੇਖ ਲਓ, ਇੰਨਾ ਮਿੱਠਾ ਪੀਂਦੇ ਨਾ। ਮੰਮੀ ਨੂੰ ਵੀ ਕਦੀ ਕਿਸੇ ਨੂੰ ਸ਼ੂਗਰ ਨਿਕਲੀ, ਜਿਹੜਾ ਪੀਂਦੇ ਨਹੀਂ ਉਹਨਾਂ ਨੂੰ ਸ਼ੂਗਰ ਹੋਈ ਆ। ਮੇਰੀ ਮਾਸੀ ਹੁਣੀ ਪੀਂਦੇ ਨਹੀਂ। ਮੈਂ ਕਿੰਨਾ ਮਿੱਠਾ ਘੱਟ ਲੈਂਦਾ। ਬਿੱਕੂ ਰਹਿ ਗਿਆ।
ਬਿੱਕੂ ਦਾ ਬਾਹਰ ਗਿਆ, ਚਾਹ ਰਹਿੰਦੀ ਉਹਦੀ ਪੀਣ ਵਾਲੀ, ਉਹ ਮਾੜੇ ਵੀਡੀਓ ਦੇਖਦਾ ਵੀ।
ਤੇ ਇਹ ਤੋਂ ਵੀ ਤੇਜ਼ ਪੀਂਦੇ ਆ ਮੰਮੀ ਭਰਾ, ਉਹ ਪੀਂਦੇ ਆ ਇਹ ਤੋਂ ਵੀ ਤੇਜ਼।
ਚਾਚੀ ਹੁਣੀ ਚੱਲ ਮੇਰੇ ਕੋਲ ਹੀ ਰਹਿੰਦੇ ਆ।
ਸਾਡੇ ਨਾਲ ਬਹੁਤ ਆਜ ਸਾਨੂੰ ਮਿਲੇ।
ਬੈਠੋ ਭਾਈ, ਚਾਹ ਚੂ ਪੀਓ, ਸਾਨੂੰ ਚਾਹ ਪੀਣੀ ਚਾਹੀਦੀ ਹੈ।
ਕਰਤਾ ਉਹੀ ਕੰਮ।
ਤੁਸੀਂ ਤਾਂ ਕਹਿੰਦੇ ਨਹੀਂ ਸਹਿਜੂ।
ਔਖਾ ਹੀ ਆ।
ਮੈਨੂੰ ਵੀ ਇਹੀ ਲੱਗਾ ਛੁੱਟੀ ਆ, ਜਦੋਂ ਇਹ ਕਹਿੰਦੇ ਦੂਜੇ ਸ਼ਨੀਵਾਰ ਆ, ਜਦੋਂ ਦੇਖਿਆ ਫੋਨ ਦੇ ਵਿੱਚ ਕੱਢ ਕੇ ਤੀਜਾ ਸੀ।
ਬਣਾਈ ਆ, ਹੈਗੀ ਆ ਵੀਡੀਓ ਆਪਣੀ ਦੋਨਾਂ ਦੀ। ਭਾਬੀ ਸੈੱਟ ਕਰਦੇ ਫੋਟੋ।
ਹਾਏ।
ਇਹ ਕਰਦਾ ਨਹੀਂ ਕਰਦੇ ਮੇਰਾ ਭਰਾ।
ਹਾਏ।
ਆਏ, ਲੱਤਾਂ ਦੁਖਦੀਆਂ ਦੀਦੀ ਨੂੰ ਆਇਆ।
ਕੀ ਦੀਦੀ, ਉਹਦੇ ਉਹਦੇ ਕਿਹਾ ਉਹਦੇ। ਹਾਏ ਹਾਏ।
ਆਪਣਾ ਜੀ ਆਪਣਾ ਅਕਾਊਂਟ ਹੈਗਾ ਆ ਜੀ ਟਿਕਟੋਕ ਦਾ। ਟਿਕਟੋਕ ਦੇ ਜਿੰਨੇ ਜਾਣੇ ਵੀ ਆਪਾਂ ਨੂੰ ਬਾਹਰ ਵੇਖਦੇ, ਤੁਸੀਂ ਟਿਕਟੋਕ ਤੇ ਮੈਨੂੰ ਫੋਲੋ ਕਰ ਸਕਦੇ ਹੋ। ਮੇਰੀ ਟਿਕਟੋਕ ਦੀ ਆਈਡੀ ਹੈਗੀ ਹੈ, ਮੈਂ ਤੁਹਾਨੂੰ ਹੁਣੀ ਦੱਸ ਦਿੰਦਾ। ਮੇਰੀ ਸਿਸਟਰ ਚਲਾਉਂਦੇ ਆ ਬਾਹਰ ਮੇਰੀ ਆਈਡੀ ਤੇ ਵੀਡੀਓ ਵੀਡੀਓ ਸਾਰੀਆਂ ਆਪਾਂ ਹੀ ਪਾਈ ਦੀਆਂ ਉੱਤੇ, ਤੇ ਦੀਦੀ ਹੁਣੀ ਚਲਾਉਂਦੇ ਪਏ ਆ। ਤੁਸੀਂ ਮਤਲਬ ਉੱਥੇ ਆਪਾਂ ਨੂੰ ਫੋਲੋ ਕਰ ਸਕਦੇ ਆ, ਆਪਣੇ ਕੋਲ ਵੀ ਚੱਲਦੀ ਆਈਡੀ, ਉੱਧਰ ਵੀ ਚੱਲਦੀ ਆ। ਟਿਕਟੋਕ ਦੀ ਆਈਡੀ ਦਾ ਨਾਮ ਹੈਗਾ ਆ, ਕਿੱਧਰ ਗਿਆ ਟਿਕਟੋਕ? ਦੋਸਤੋ, ਇੱਕ ਮਿੰਟ ਵੇਟ ਕਰ ਸਕਦੇ ਹੋ? ਹਾਂ ਜਾਂ ਨਾ ਦਾ ਜਵਾਬ ਦੇ ਦਿਓ।
ਯੈਸ।
ਓਕੇ ਯਾਰ, ਇੱਕ ਮਿੰਟ।
ਚੱਕਰ ਹੀ ਲੱਭੀ।
ਆ ਇੱਥੇ ਹੋਣੀ ਆਈਡੀ, ਜਿਹੜੀ ਆਪਣੀ ਟਿਕਟੋਕ ਦੀ ਆਈਡੀ ਹੈ ਦੋਸਤੋ, ਬਿਲਕੁਲ ਨੇੜੇ ਤਕਰੀਬਨ ਆ ਰਹੀ ਆ। ਹਾਂਜੀ, ਟਿਕਟੋਕ ਦੀ ਆਈਡੀ ਹੈਗੀ ਹੈ ਜੀ ਆਪਣੀ kaur_b ਲਿਖ ਕੇ 1988। ਸਾਰੇ ਜਾਣੇ ਜਾ ਕੇ ਆਪਣੀ ਟਿਕਟੋਕ ਦੀ ਆਈਡੀ ਨੂੰ ਫੋਲੋ ਕਰ ਲਓ ਤੇ ਜਲਦੀ ਜਲਦੀ, ਤੇ ਉੱਥੇ ਵੀ ਆਪਣੀਆਂ ਵੀਡੀਓ ਡੇਲੀ ਆਉਂਦੀਆਂ, ਨਵੀਆਂ ਵੀਡੀਓ ਹੁੰਦੀਆਂ ਆ, ਜਾ ਕੇ ਫੋਲੋ ਕਰ ਲਿਓ। ਧੰਨਵਾਦ ਤੁਹਾਡਾ।
ਕਰ ਲਿਆ ਮੇਰੇ ਭਰਾ ਨੂੰ ਵਿਚਾਰੇ ਨੂੰ ਫੋਲੋ।
ਹਾਏ।
ਕਰ ਲਓ ਏਦਾਂ ਏਦਾਂ ਕਰ ਲਿਓ ਫੋਲੋ।
ਤਰਸ ਜਿਹਾ ਖਾ ਲਓ ਦੀਦੀ ਤੇ।
ਤਰਸ ਕਰ ਲਓ ਸਾਰੇ ਜਾਣੇ।
ਤਰਸ ਕਰ ਲਿਓ ਮੇਰੇ ਵੀਰ।
ਆ ਰੋਣ ਹੀ ਲੱਗ ਗਿਆ।
ਰੀਲ ਬਣਾਉਂਦੇ ਆ।
ਆ ਰੋਣ ਹੀ ਲੱਗ ਗਿਆ ਬਿੱਕੂ, ਆ ਦੇਖੋ।
ਆ ਗੱਡੀ ਕਿੱਥੇ ਪਾਰਕਿੰਗ
ਆ ਰੋਣ ਲੱਗ
ਆ ਗੱਡੀ ਕਿੱਥੇ ਪਾਰਕਿੰਗ ਕੀਤੀ ਆ? ਹਾਂ, ਹੈਵੀ ਡਰਾਈਵਰ ਆ ਕੋਈ, ਹੈਵੀ ਡਰਾਈਵਰ ਹੀ ਆ ਕੋਈ। ਆ ਸੌਰਵ ਨੂੰ ਉਡਾਈ ਲੱਗਦੀ ਹੈਗੀ ਵੀ ਭਾਈ, ਸਵਿਫਟ ਆ।
ਉਹ ਬਾਬਾ ਔਖਾ ਹੀ ਲੱਗਦਾ।
ਥੱਲੇ ਲਿਖਿਆ, ਫਿਰ ਕਹਿੰਦਾ ਬੂਟਾ ਕਾਲਾ ਕੱਢਦਾ।
ਇਹ ਸੱਚੀ ਟਿਕੀ ਦੇਖ ਤਾਂ ਕਿੱਦਾਂ ਆ।
ਜਿੱਦਾਂ ਨਾ ਉਹਦੇ ਲਾਇਆ ਬਣਾਇਆ ਹੁੰਦਾ ਆ ਉਹਦੇ ਸਰਵਿਸ ਸਟੇਸ਼ਨ।
ਟਿੱਕੀ ਹੋਆ।
ਬਿੱਕੂ, ਟਿਕੀ ਵੀ ਕਿੱਦਾਂ ਆ?
ਆਹੋ, ਉਹੀ ਤਾਂ ਗੱਲ ਆ।
ਕੋਈ ਉੱਡਦਾ ਹੀ ਆਇਆ ਆ, ਖਰੋਚ ਵੀ ਨਹੀਂ ਆਈ ਕਿ ਗੱਡੀ ਨੂੰ।
ਇਹ ਨਹੀਂ ਬਿੱਕੂ, ਇੱਕ ਕੰਮ ਹੋਇਆ।
ਤਾਂ ਨਹੀਂ ਚਾੜੀ ਹੁੰਦਾ।
ਜਹਾਜ਼ ਵਾਲੇ ਨੇ ਥੱਲੇ ਛੱਡੀ ਆ ਇਹ।
ਗੱਡੀ ਦੇ ਉੱਤੇ ਦੀ ਗੱਡੀ ਐ ਚੜ ਕੇ ਚੜ ਗਈ ਹੋਣੀ ਉੱਪਰ।
ਪਿੱਛੇ ਪਿੱਲਰ ਉਹ ਆ, ਪੁਲ ਬਣਿਆ, ਪੁਲ ਤੋਂ ਆਈ ਆ, ਦੇਖ ਉਧਰ।
ਕਿਹੜੇ ਪੁਲ ਤੋਂ?
ਪੁਲ ਬਣਿਆ।
ਆ ਦੀਦੀ ਨੂੰ ਦੱਸ ਕੇ ਆਏ ਸੀ।
ਪਾ ਲੈਂਦੇ ਆ, ਬਹਿ ਜਾ ਤੂੰ।
ਮੈਂ ਭੁੱਖ ਨਾ ਲੱਗੀ ਹੋਣੀ।
ਨਹੀਂ ਨਹੀਂ, ਹਜੇ ਨਹੀਂ ਲੱਗੀ।
ਘੜੀ ਬਹਿ ਜਾ ਸਾਡੇ ਕੋਲ ਦੀ ਕੁੜੀਏ।
ਕੁੜੀ ਬਹਿ ਜਾਣੀ ਸਾਡੇ ਕੋਲ।
ਮੈਨੂੰ ਵੀ ਠੰਡ ਲੱਗਦੀ ਰਹਿੰਦੀ ਕਮਰੇ 'ਚ, ਅੱਜ ਗਰਮੀ ਲੱਗਣ
ਠੰਡੀ ਪਈ ਆ।
ਮੈਨੂੰ ਠੰਡ ਲੱਗਦੀ ਰਹਿੰਦੀ, ਅੱਜ ਗਰਮੀ ਲੱਗਣ ਲੱਗੀ।
ਤੁਹਾਡੇ ਆ ਕੀ ਹੋ ਗਿਆ?
ਕੀ ਹੋਇਆ?
ਉਹ ਫਿਰ ਧੁੱਪੇ ਕੰਮ ਜਿਹਾ ਕਰਦੀ ਆ।
ਉਹ ਬਾਹਰ ਨਹੀਂ ਗਏ, ਛਾਈਆਂ ਹੋ ਗਈਆਂ।
ਇਹ ਕਿੰਨੀ ਮਾੜੀ ਹੋ ਗਈ, ਇਹ ਮੇਰੀ ਮੰਮੀ ਵਰਗੀ ਹੁੰਦੀ ਸੀ।
ਮੈਂ ਬੜੀ ਮੋਟੀ ਸੀ, ਛੋਟੀ ਹੁੰਦੀ ਜ਼ਿਆਦਾ ਮੋਟੀ ਸੀ।
ਕਹਿੰਦੇ ਹੁੰਦੇ ਸੀਗੇ ਇਹ ਆਪਣੀ ਤਾਈ ਦੀ ਉਹਦੀ ਇਹਦੀ ਕਿਰਨ ਦੀ ਨੀ ਕੁੜੀ ਲੱਗਦੀ, ਜਾਨਕੀ ਦੀ ਕੁੜੀ ਆ।
ਪਹਿਲਾਂ ਮੈਂ ਬਹੁਤ ਮੋਟੀ ਸੀ।
ਹੈ।
ਛੋਟੀ ਹੁੰਦੀ ਜ਼ਿਆਦਾ ਮੋਟੀ ਸੀ।
ਇਹਨੂੰ ਮੇਰੀ ਮੰਮੀ ਦੀ ਕੁੜੀ ਕਹਿੰਦੇ ਹੁੰਦੇ ਸੀਗੇ।
ਫੋਟੋ ਦੇਖੀ ਮੇਰੀ।
ਕਹਿੰਦੇ ਹੁੰਦੇ ਸੀ।
ਚਲੋ ਮੋਟੀ ਮੈਂ ਕੌਣ।
ਪਹੁੰਚੋ ਜਾਨਕੀ ਤਾਈ ਕੋ।
ਸੱਚੀ ਹੁਣ ਸਾਡੀ ਕੁੜੀ ਕਹਿੰਦੇ ਇਹ ਮੋਟੀ ਬਹੁਤ ਹੁੰਦੀ ਸੀ ਸਾਡੇ
ਪਹੁੰਚੋ। ਇੱਥੇ ਕੀ ਆ? ਇੱਥੇ ਕੀ ਆ? ਮੇਰਾ ਕਹਿਣ ਦਾ ਮਤਲਬ ਇੱਥੇ ਕੀ ਆ? ਤਾਈ ਤਾਂ ਜਾਨਕੀ ਤਾਈ ਦੀ ਕੁੜੀ ਆ।
ਕੰਮ ਕੁਮ ਨਹੀਂ ਕਰੀਦਾ।
ਅੱਛਾ, ਕੰਮ ਕਰਨ ਆਏ ਇੱਥੇ।
ਉਦਾਂ ਵੀ ਨਾ ਮੈਂ ਮੋਟੀ ਨਹੀਂ ਹੋਣ ਦਿੰਦੀ ਆਪਣੇ ਆਪ ਨੂੰ। ਜੇ ਮੈਂ ਢਿੱਡ ਬਾਹਰ ਹੋਣ ਲੱਗ ਪਵੇ, ਮੈਂ ਚੱਲ ਜਾਂਦੀ ਹੁੰਦੀ ਸੈਰ ਤੇ।
ਬਿਲਕੁਲ।
ਸਾਨੂੰ ਵੀ ਦੱਸੋ ਕਿਹੜੀ ਕਿਹੜੀਆਂ ਸੜਕਾਂ ਤੇ ਤੁਸੀਂ ਤੁਰਦੇ ਹੋ?
ਆ ਚੁੱਲ੍ਹੇ ਤੇ ਕੰਮ ਕਰੋ, ਚੁੱਲ੍ਹੇ ਤੇ ਜਾਣਾ ਕਰੋ, ਦੇਖੀ ਉੱਠਣ ਬੈਠਣ, ਉਹ ਸਮਾਨ ਲਿਆ ਅੰਦਰ, ਉਹ ਲਿਆ, ਆਹ ਹੈ ਨਹੀਂ ਉਹ
ਨਹੀਂ, ਫੇ ਇਹਨਾਂ ਦਾ ਕੰਮ ਜਿੱਦਾਂ ਬਾਹਰ ਸਾਰਾ ਦਿਨ ਆ ਵੀ ਆ, ਹੁਣ ਇਹ ਇਹਨਾਂ ਨੇ ਕੀਤਾ। ਤਾਂ ਤੇ ਜੇ ਜਿਹੜਾ ਟੇਲਰ ਦਾ ਕੰਮ ਆ ਨਾ, ਉਹ ਤਾਂ ਬਹਿਣ ਦਾ ਔਖਾ, ਮੋਟੇ ਹੁੰਦੇ।
ਕਿਉਂਕਿ ਬੈਠਣ ਦਾ ਕੰਮ ਹੁੰਦਾ ਨਾ, ਇੱਕ ਢਿੱਡ ਬਾਹਰ ਆਈ।
ਮੈਂ ਸਵੇਰ ਨੂੰ 10 ਵਜੇ ਦੀ ਬਹਿ ਜਾਣਾ ਮਸ਼ੀਨ ਤੇ।
ਉਹ ਹੀ।
ਤੇ ਸਵੇਰ ਮੈਂ ਸ਼ਾਮ ਨੂੰ 5 ਵਜੇ ਉੱਠਣਾ।
ਹੁਣ ਜਦੋਂ ਖਾਣਾ ਪੀਣਾ ਆ, ਕਿਤੇ ਘੁੰਮਣੀ ਹੋਣਾ, ਫੇਰ ਨਾ ਟੇਲਰ ਫਿਰ ਸੂਟ ਸੀ ਲਈਏ, ਖਾ ਪੀ ਕੇ ਫੇਰ ਲੱਗ ਜਾਣਾ।
ਫੇਰ ਲੱਗ ਪੈਣਾ, ਰੋਟੀ ਖਾ ਕੇ ਦੁਪਹਿਰ ਨੂੰ ਫੇਰ ਲੱਗ ਜਾਣਾ।
ਹੈ ਬਿੱਕੂ, ਬਿੱਕੂ, ਵਿਕਰਮ, ਕਿੱਦਾਂ ਲੱਗਾ ਤੁਹਾਨੂੰ ਇੰਨੇ ਦਿਨ ਬਾਅਦ ਆਉਣ?
ਹੈ ਕੀ
ਅਮਨ ਦੀਦੀ?
ਹਾਂਜੀ।
ਰੋਸ਼ਨ ਭਾਈ ਕਿੱਥੇ ਗਿਆ?
ਹੈ ਨਹੀਂ, ਘੁੰਮਣ ਗਏ ਕਿੱਥੇ?
ਘੁੰਮਣ ਗਏ ਉਧਰ।
ਵੰਡਰਲੈਂਡ ਗਏ ਆ।
ਉਹ ਬਾਹਰ ਕੂੜੇ ਆ ਸਾਡਾ ਹੀ।
ਅੱਛਾ।
ਮੈਨੂੰ ਨੀ ਪਤਾ, ਕਹਿੰਦਾ ਉਹਨਾਂ ਨੂੰ ਭੇਜੀ ਬਾਹਰ।
ਮੈਡਮ ਹੀ ਲਾਈ ਜਾਂਦਾ।
ਕਹਿੰਦਾ ਕੂੜਾ ਹੈ ਨਹੀਂ ਆਇਆ।
ਆ ਕਹਿੰਦੇ ਰਾਸ਼ਨ ਭਾਈ ਕਿੱਥੇ ਗਿਆ? ਬਾਹਰ ਕੂੜੇ ਵਾਲਾ ਆਇਆ। ਹਾਂ, ਕਿੱਦਾਂ ਫੇ? ਇਹ ਕੀ ਕਰਦਾ?
ਰਸੋਈ ਚ ਲਵਾਇਆ ਬੂਹਾ ਢੋ ਕੇ।
ਹੁਣ ਦੁੱਖ ਸੁੱਖ ਕਰਨ ਲਈ ਮਾਸੀ ਜੀ ਕੋ ਆ ਗਏ। ਆ ਸਾਡੀ ਜੱਛੂ ਨਨੂ, ਤੇ ਕੌਣ ਆ? ਉਹ ਕੌਣ ਆ?
ਮਾਸੀ ਠੀਕ ਰਹੇ?
ਕੌਣ ਆ?
ਹਾਂ, ਮੈਂ ਕੀਤਾ ਸੀ।
ਆ ਕੱਲੀ ਚੱਲੀ ਜਾਂਦੀ ਧੁੱਪੇ ਵਿਚਾਰੀ।
ਉਹ ਚੱਲੀ ਨਹੀਂ ਜਾਂਦੀ, ਉਹ ਚਲਾਉਂਦੇ ਆ ਮੁੰਡਾ।
ਮੈਂ ਵਿਚਾਰੇ ਨੂੰ ਕੁਛ ਨਹੀਂ ਕਿਹਾ ਕਿ ਮੇਰਾ ਸਿਰ ਘੁੱਟ ਦੋ, ਆਪ ਹੀ ਲੱਗੇ ਵਿਚਾਰੇ। ਬਹੁਤ ਕੇਅਰ ਕਰਦੇ ਵਿਚਾਰੇ ਮੇਰੀ।
ਪਤਾ ਮੈਨੂੰ। ਆਹੋ ਹਨਾ।
ਵੀ ਆਪਣੇ ਰੰਗ ਗੋਰੇ ਹੋ ਗਏ ਹੈ।
ਉਹ ਪਤਾ ਕਾਤੇ, ਉਹ ਤੈਨੂੰ ਦੱਸੀ ਨਹੀਂ ਮੈਂ ਗੱਲ ਇੱਕ ਉਹੀ ਵਾਲੀ, ਮੈਂ ਕਿਹਾ ਜੀ।
ਮੰਮੀ, ਮੰਮੀ ਦਾ ਹਾਲ ਦੇਖੋ। ਉਹ ਆ ਗਏ ਦੀਦੀ। ਹੈਂ? ਕੀ ਕਰਨਾ ਯਾਰ?
ਮੇਰੀ ਗੱਲ ਸੁਣ, ਹੁਣ ਕਿੱਦਾਂ ਖਾਵਾਂਗੇ? ਨਿਕਲ ਗਈ।
ਦਾੜ ਨਿਕਲ ਗਈ।
ਹਾਂ, ਦਿਲ ਕਰਦਾ ਵੀ ਆਟੇ ਦਾ ਬਣਾ ਕੇ ਰੱਖ ਲਾਂ ਇੱਕ ਦਮ।
ਹੈਂ?
ਹਾਂ।
ਮੰਮੀ, ਮੈਂ ਕਹਿੰਦੀ ਇਹਦਾ ਪੱਕਾ ਇਲਾਜ ਕਰਾ ਲਓ।
ਕਢਾ ਲਈ।
Sam, ਕੈਸੇ ਹੋ? ਠੀਕ ਹੋ?
ਗਾੜੀ ਚਲਾ ਲਈਏ।
ਮਨਵੀਰ ਕਿੱਥੇ ਸੌਂ ਗਿਆ?
ਉਹ ਵੀ ਇਹਨੂੰ ਚਾਰਜਰ ਲਾ ਦੇ।
ਮਨਵੀਰ ਸੌਂ ਗਿਆ?
ਨਹੀਂ ਲੱਗਦਾ ਹੈ ਜਿਹੜਾ ਪੋਸਟਰ।
ਕੁਸਕਿਆ ਨਹੀਂ।
ਨਾ।
ਉਹ ਗੁੱਸੇ ਹੋਇਆ ਲੱਗਦਾ।
ਓਏ ਇੱਧਰ ਮਨਵੀਰ।
ਕੀ ਹੋਇਆ? ਕਹਿੰਦਾ ਟੌਫੀ ਦੇ।
ਅੱਛਾ, ਇਹ ਟੌਫੀਆਂ ਲੱਭਦਾ ਇੱਥੋਂ ਆਣ ਕੇ ਜਦੋਂ ਲੱਗ।
ਆਹ ਦੇਖੋ, ਟੌਫੀਆਂ ਲੱਭਦਾ। ਇੱਥੇ ਕੀ ਆ ਮਨਵੀਰ?
ਟੌਫੀਆਂ ਲੱਭਦਾ।
ਹੈ ਨਹੀਂ ਟੌਫੀਆਂ, ਭੂਈ ਤੋਂ ਪੁੱਛ ਲਾ।
ਜਦੋਂ ਆਉਂਦਾ ਟੌਫੀਆਂ ਲੱਭਦਾ।
ਆਹ ਦੇਖੋ ਜੀ, ਅਮਨਦੀਪ ਦੀ ਫੋਟੋ ਤੇ ਰਸ਼ਨ ਭਾਈ ਦੀ।
ਬੰਦੇ ਖਾ ਲਓ।
ਹਾਂ, ਇਹ ਖਾ ਲਓ। ਨਹੀਂ ਨਹੀਂ, ਤੁਸੀਂ ਖਾਓ।
ਚੱਲ ਭਾਬੀ ਬਹਿ।
ਬੈਠੋ, ਬੈਠੋ, ਬੈਠੋ। ਬੈਠੋ ਭਾਈ।
ਨਹੀਂ ਨਹੀਂ, ਤੁਸੀਂ ਇੱਥੇ ਬੈਠੋ। ਅਸੀਂ ਆਪਣਾ
ਅਸੀਂ ਆਪਣਾ ਵੱਖਰੀ ਰੋਟੀ ਖਾਣੀ।
ਹਾਂ, ਬੰਦੇ ਬੰਦੇ ਖਾਓ।
ਮੇਰਾ ਬੰਦਾ ਹੀ ਪਤਾ ਨਹੀਂ ਕਿੱਥੇ ਗਿਆ।
ਉਹ ਗੱਡੀ 'ਚ ਬੈਠਾ ਹੋਣਾ ਮੈਨੂੰ ਲੱਗਦਾ, ਹਨਾ?
ਹਾਂ।
ਕਿ ਨਹੀਂ? ਚੱਕੋ, ਚੱਕ, ਸੋਨੀਆ ਰਾਣੀ ਲਿਆ ਰਹੀ ਹੈ ਰੋਟੀ, ਪ੍ਰੀਤੀ ਭਾਂਡੇ ਪਾਉਣ ਲੱਗੀ ਰੋਟੀ, ਅਮਨ ਉਧਰ ਸਪਲਾਈ ਕਰਦੀ ਪਈ ਰਸੋਈ ਚੋਂ।
ਬਿੱਕੂ ਕਿੱਥੇ ਆ?
ਵਿਕਰਮ ਪਤਾ ਨਹੀਂ ਕਿੱਧਰ ਹੋਇਆ ਫਰਾਰ।
ਭਾਈ।
ਚੱਲ।
ਬਿੱਕੂ ਕਿੱਥੇ ਆ? ਬਿੱਕੂ ਨੂੰ ਆਵਾਜ਼ ਮਾਰ।
ਬਿੱਕੂ, ਬਿੱਕੂ, ਬਾਲਟੀ ਆ ਗਈ ਪਾਣੀ ਵਾਲੀ। ਲੈ ਬਈ, ਚੱਕੋ। ਇਹ ਨੇਹਾ ਦੀਆਂ ਸਾਂਗਾਂ ਲਾਉਂਦਾ ਆਪਣੀ ਸਾਲੀ ਦੀਆਂ, ਇਹ ਬਿੱਕੂ ਕਹਿੰਦੀ ਹੁੰਦੀ। ਚੱਕ।
ਤੁਸੀਂ ਨਹੀਂ ਖਾਓ ਚਾਚੀ, ਨਾਲ ਹੋ ਜਾਓ ਤੁਸੀਂ।
ਨਹੀਂ ਨਹੀਂ, ਇਹਨਾਂ ਨੂੰ ਖਾ ਲੈਣ ਦੇ।
ਨਹੀਂ ਵਿਕਰਮ ਹੁਣੀ।
ਓਏ ਕਿੱਥੇ ਬੈਠਾ ਹਾਂ ਸਾਬੀ ਪਲੇਟ ਆਈ ਨਹੀਂ ਅਜੇ। ਪ੍ਰੀਤੀ ਕਰ ਗਾਨ।
ਇੱਕ ਮਿੰਟ ਆ, ਗਾਂਹ ਨਹੀਂ ਕਰਨ ਲੱਗੀ।
ਇਹ ਚੱਕੋ।
ਚੱਕੋ।
ਬਾਕੀ ਸੌ ਸੌ
ਆ ਜਾਣਗੇ ਉਹਨਾਂ ਦੀ ਉਦੋਂ ਪਾ ਲਾਂਗੇ।
ਵਿਕਰਮ
ਪਤਾ ਹੀ ਨਹੀਂ ਕਿੱਧਰ ਗਿਆ ਆ।
ਜਿਹੜੀ ਜਿਹੜੀ ਚੀਜ਼ ਕਰਦੀ।
ਦੀਪੂ ਨੂੰ ਵੀ ਦੇ। ਚਲੋ ਚਾਚੀ, ਖਾਈ ਲਓ ਨਾਲ ਹੀ ਆ। ਸੌਰੀ ਮੈਨੂੰ।
ਆ ਲਓ ਭਾਜੀ।
ਚਲੋ ਆ ਜਾਓ।
ਤੁਸੀਂ ਵੀ ਬੈਠੋ ਬੈਠੋ ਨਾਲ ਹੀ।
ਉਹ ਕਿੱਧਰ
ਫੋਨ ਕਰਨਾ ਸੀ।
ਆਪਣਾ ਸਮਾਨ ਉਧਰੋਂ ਚੱਕ ਕੇ ਲੈ ਗਏ ਕਿ ਨਾਲ ਨਾਲ।
ਸਹੀ ਗੱਲ ਆ ਹਾਏ।
ਸਹੀ ਆ।
ਪਰ ਮੈਨੂੰ ਕੀ ਪਤਾ ਤੁਸੀਂ ਕਹਿੰਦੇ ਬੰਦੇ ਖਾਓ, ਬੰਦੇ ਖਾਓ।
ਨਹੀਂ ਨਹੀਂ। ਅੱਛਾ।
ਗਾਲ ਬੜਾ ਬੱਚੋ ਸੋਚੀ ਗਾਲ ਕਿੱਦਾਂ ਵੇ?
ਉਹ ਦੇਖਿਆ।
ਮੰਮੀ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਹਨੇ ਸੈਂਡਲ ਪਾਏ ਆ।
ਗਰਮ ਕਿੰਨੀ ਹੋਈ ਆ ਓਏ। ਤੇਰੀਆਂ ਗੱਲਾਂ ਕਰਦੇ ਸੀ ਅਸੀਂ।
ਸਹੀ ਗੱਲ ਆ, ਹੁਣ ਇਹ ਇਹਦੀਆਂ ਹੀ ਗੱਲਾਂ ਕਰਦੇ ਸੀ।
ਕੱਪੜੇ ਗਿੱਲੇ ਹੋਏ ਆ।
ਕੱਪੜੇ ਗਿੱਲੇ ਗਰਮੀ ਆ।
ਗਰਮੀ ਨਾ?
ਨਹੀਂ।
ਹਾਂ।
ਚੱਲ ਚੇਂਜ ਕਰ ਲਾ।
ਪਾਣੀ ਡੁੱਲ ਗਿਆ ਸੀ।
ਓਹੋ, ਚੱਲ ਕੋਈ ਨੀ।
ਕੀ ਹੋਇਆ ਓਏ? ਮਨਵੀਰ ਤੇ ਆਈ ਹੋ ਗਈ। ਮਨਵੀਰ, ਕੀ ਹੋਇਆ?
ਤੇਲ ਲੈ ਕੇ ਆ ਉਹਦਾ ਕੋਲ ਹੈ ਤੇਲ। ਲੈ ਤੇਲ ਲੈ ਕੇ, ਤੇਲ ਲਾ ਲਈ, ਲੈ ਲਾ ਲਈ, ਲੈ ਤੇਲ ਲਾ।
ਮੰਨੂ, ਕੀ ਹੋਇਆ? ਕੀ ਹੋਇਆ ਮੈਂ ਪੁੱਤ ਮਨਵੀਰ?
ਪੈਰ ਧੋ ਕੇ ਬੈਂਡਡ ਲਾ ਦੋ ਉੱਤੇ ਯਾਰ। ਪਾਣੀ ਧੋਤਾ ਪਾਣੀ ਨਾਲ ਪੈਰ, ਪਾਣੀ ਨਾਲ ਪੈਰ ਧੋ ਕੇ ਦੇਖ ਲਓ ਨਾ, ਜੇ ਵਿੱਚ ਹੋਇਆ ਨਿਕਲ।
ਪਰ ਪਾਣੀ ਬਰਫ ਰੱਖਦਾ।
ਮੰਨੂ, ਕੀ ਹੋਇਆ ਜੀ?
ਮੁੱਕੇ ਨੂੰ ਪਾਣੀ ਮਾਰ ਲਓ।
ਆਈ ਹੋ ਗਈ।
ਤੇ ਮੱਗਾ ਲੈ ਕੇ ਆਉਣੀ ਪਾਣੀ।
ਆ ਮੰਮੀ ਮੱਗਾ ਲੈ ਕੇ ਆ, ਜਲਦੀ ਆਓ।
ਹੋ ਜਾਣਾ ਠੀਕ, ਕੋਈ ਨਹੀਂ।
ਉਹ ਤੂੰ ਥੱਲੇ ਉਤਰ, ਥੱਲੇ ਉਤਰ। ਉਹ ਪੱਟੀ ਕਰਨੀ ਪੱਟੀ। ਥੱਲੇ ਨਾ ਜਾਈ, ਥੱਲੇ ਨਾ ਉਤਰੀ। ਦਰਦੋਂ। ਪੰਜ ਬੰਦੇ ਮਿਲਾਉਣੇ ਜੇ ਫੇਮਸ ਦੁਨੀਆ ਦੇ ਨੰਬਰ 1। ਕੁੜੀ ਫੇਮਸ, ਭਾਈ ਫੇਮਸ, ਯੂਟਿਊਬਰ। ਇਹਨੂੰ ਪਹਿਲੇ ਨਹੀਂ ਪਹਿਲੇ ਨੂੰ ਪਤਾ ਹੈ ਹੀ ਨਹੀਂ ਮੈਂ ਕੋਈ। ਇਹ ਵੀ ਫੇਮਸ ਆ। ਮੈਂ ਬਾਈ ਮੂੰਹ ਦਿਖਾਇਓ ਮੈਂ।
ਦੀਦੀ ਦੀਦੀ ਇਸ ਨਾਂ ਤੋਂ ਫੇਮਸ ਹੋਈ ਆ ਉਹ ਸਲਾਈ ਵਾਲੀ ਕੁੜੀ।
ਦੀਦੀ ਦਾ ਪਤਾ ਬੁਟੀਕ ਵਾਲੀ ਕੁੜੀ ਕਹਿੰਦੇ, ਕਹਿੰਦੇ ਬੁਟੀਕ ਵਾਲੀ ਕੁੜੀ ਕੀ ਲੱਗਦੀ ਤੁਹਾਡੀ?
ਬੁਟੀਕ ਵਾਲੀ ਦੀਦੀ।
ਤੇ ਇੱਧਰ ਦੇਖੋ, ਮੈਂ ਤੁਹਾਡੀ ਆਪਣੀ ਕਿਰਨ ਬਾਲਾ।
ਇਸ ਨਾਂ ਤੋਂ ਮਸ਼ਹੂਰ ਆ।
ਇੱਧਰ ਸੂਟਾਂ ਵਾਲੀ ਮਾਸੀ।
ਸਲਾਈ ਵਾਲੀ।
ਅਸੀਂ ਦੋਨੇ ਸਿਲਾਈ ਵਾਲੀ ਟੇਲਰ ਨਹੀਂ ਆ।
ਹਾਂ, ਆਈਡੀ ਦਾ ਪਤਾ ਨੰਬਰ ਹੋਸ਼ਾ ਮੰਮੀ ਕਹਿੰਦੀ ਉਹ ਆਈਡੀ ਦਾ ਨਾਂ ਦੱਸਤਾ ਨਾ ਮੰਮੀ ਨੂੰ ਪਤਾ ਬਲੌਗ ਦਾ। ਮੇਰੀ ਆਈਡੀ ਤੇ ਹੈ ਨਾ Bikram Vlogs 786।
ਮਾਸੀ ਟੇਲਰ ਨਹੀਂ ਆ।
ਉੱਧਰ ਆ ਕੇ ਬੈਠੋ ਫਿਰ।
ਇਹ ਪੱਕੇ ਟੇਲਰ ਆ, ਕੱਚੇ ਟੇਲਰ।
ਸੂਟ ਰੈਡੀ ਕਰ ਦੇਣੇ ਦੋਨੇ ਜਣੀਆਂ ਨੇ।
ਤੁਹਾਨੂੰ ਜਲਦੀ ਮਸ਼ੀਨਾਂ ਵੰਡੀਆਂ ਜਾਣਗੀਆਂ।
ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਆ, ਮਸ਼ੀਨਾਂ ਵੰਡੀਆਂ ਜਾਣ, ਦੂਜੀਆਂ ਚਾਹੀਦੀਆਂ ਆਪਾਂ ਨੂੰ, ਇਲੈਕਟ੍ਰੋਨਿਕ ਪੈਰਾਂ ਵਾਲੀਆਂ ਹੈਗੀਆਂ, ਇਲੈਕਟ੍ਰੋਨਿਕ ਚਾਹੀਦੇ ਸਾਨੂੰ ਯਾਰ, ਚਾਹੀਦੀਆਂ ਨਾ ਦੀਦੀ ਯਾਰ।
ਇੱਕ ਮੈਨੂੰ ਚਾਹੀਦੀ ਹੈ ਪੈਰਾਂ ਵਾਲੀ।
ਤੁਹਾਨੂੰ ਮੰਮੀ ਦੰਦ ਲਵਾਉਣੇ ਚਾਹੀਦੇ ਆ, ਮਸ਼ੀਨ ਨਹੀਂ ਚਲਾਉਣੀ।
ਦੰਦ ਏਦਾਂ ਕਰਦੇ ਜਿੱਦਾਂ ਛੱਲੀ ਦੇ ਦਾਣੇ ਗਿਰਦੇ ਹੁੰਦੇ ਆ, ਆਪੇ ਹੀ ਆਪੇ ਨਿਕਲ ਜਾਂਦੇ। ਸੱਚੀ ਸਵੇਰੇ ਭੁਜੀਆ ਖਾਣ ਡਈ ਤੇ ਉਹ ਵਾਲ ਮੂੰਹ ਚ ਤੁਰਿਆ ਫਿਰੇ ਹੈ। ਹਾਂ, ਮੈਂ ਕਿਹਾ ਟੁੱਟਦਾ ਹੀ ਨਹੀਂਗਾ ਹੈ।
ਉਹ ਨਹੀਂ ਭੁਜੀਆ ਖਾਣਾ ਸੀ, ਤੂੰ ਖਵਾਇਆ।
ਦੇਖਿਆ, ਮੈਂ ਕਿਹਾ ਪੱਥਰ ਆ ਜਾਵੇ।
ਤੁਹਾਨੂੰ ਦਿੱਤੀ ਰਾਈ ਸਕੀਮ, ਕਿੱਦਾਂ ਵਾਪਸੀ ਹੋਣਾ ਇਹ?
ਇਹ ਉਲਟ ਪੁਲਟ ਮੱਤਾਂ ਦੇ।
ਮੈਂ ਗੋਹੇ 'ਚ ਪਾ ਕੋਠੇ ਛੱਡ ਦੋ, ਨਵਾਂ ਆ ਜਾਣਾ।
ਬੁੱਢੇ ਬਾਰੇ ਨਵੇਂ ਆਉਣੇ ਆ।
ਆ ਜਾਣਾ, ਆਉਣਾ ਕਿਉਂ ਨਹੀਂ?
ਵਿੱਚ ਪਾ ਕੇ ਆ ਜਾਂਦੇ ਹੁੰਦੇ।
ਮੈਂ
ਮੇਰੀ ਗੱਲ ਸੁਣ ਭਾਜੀ, ਇੱਕ ਇੱਕ ਤੁਹਾਡੇ ਨਾਲ ਗੱਲ ਕਰਦਾ ਮੈਂ। ਦੇਖੋ, ਜਦੋਂ ਬੰਦਾ ਆਪਣੀ ਬੁਢਾਪੇ 'ਚ ਜਾਂਦਾ, ਉਦੋਂ ਨਿਆਣਾ ਮਤ ਆਉਂਦੀ ਕਿ ਨਹੀਂ?
ਉਹ ਦੁਬਾਰਾ ਦੰਦ ਆਉਂਦੇ ਆ।
ਆਉਂਦੇ ਆ ਨਾ?
ਉਹ ਵੀ 100 ਤੋਂ ਉੱਪਰ ਤੱਕ।
ਉਹ ਕਰਮ ਵਾਲੇ ਦੇ ਆਉਂਦੇ ਤੇ।
ਤੇਰੇ ਵੀ ਆਉਣੇ, ਤੂੰ ਮੰਮੀ ਟੈਨਸ਼ਨ ਨਾ ਲੈ, ਮੇਰੀ ਉਮਰ ਵੀ ਤੈਨੂੰ ਲੱਗੂਗੀ, ਟੈਨਸ਼ਨ ਲੈਣੀ।
ਮੈਂ 100 ਸਾਲ ਦੀ ਹੋਊਂਗੀ ਤਾਂ ਫੇਰ ਹੀ।
100 ਨਹੀਂ ਤੂੰ ਹੋਣਾ, 120 ਦੀ ਹੋਣਾ ਮੰਮੀ ਤੂੰ। 120 ਤੋਂ ਉੱਪਰ ਜਾਊਂਗੀ ਤੂੰ ਮੰਮੀ, ਗੱਲ ਕਹਿਤੀ ਅੱਜ ਬਸ। ਆ ਬਲੌਗ ਚੱਲੂਗਾ ਮੇਰਾ ਸਾਰੇ।
ਬਾਗ ਦੇ ਦਿੱਤਾ।
ਮੈਂ ਕਿਹਾ ਜੋ ਕਹਿ ਤਾ ਤਾਂ ਚੱਲ ਰਾਜੀ ਰਹਿ।
ਠੀਕ ਹੈ।
ਚੜਾ ਦੇ ਬਾਬਿਆਂ ਨੂੰ ਸੋਨੇ ਦੀ ਮੁੰਦੀ।
ਲੈ ਵੜ।
ਉਹ ਡਾਇਮੰਡ ਦੀ ਨਹੀਂ ਲੈਣੀ, ਸੋਨੇ ਦੀ ਚਾਹੀਦੀ, ਡਾਇਮੰਡ ਦੀ ਦੀ।
ਬਚਨ ਹੋ ਗਏ।
ਬਚਨ ਕਰਤੇ। ਹਾਂਜੀ, ਤੁਸੀਂ ਤੁਹਾਨੂੰ ਜਲਦੀ ਪੈਰਾਂ ਵਾਲੀ ਮਸ਼ੀਨ ਮਿਲੂਗੀ, ਭਾਵੇਂ ਤੁਸੀਂ ਆਪਣੀ ਮੁੱਲ ਹੀ ਲੈ ਕੇ ਆਓ, ਮਿਲੂਗੀ ਜ਼ਰੂਰ।
ਵਾਲਾ 786।
ਬਾਬਾ ਜੀ, ਤੁਹਾਡਾ ਜਿਹੜਾ ਕੇਸ ਚੱਲਦਾ, ਰਾਜੀਨਾਮਾ ਹੋ ਗਿਆ ਉਹ ਚੀਜ਼ ਦਾ।
ਰਹਿਣ ਦੇ, ਕੁਝ ਵੀ ਨਾ ਬੋਲ, ਅੱਗੇ ਲੈ।
ਤੁਸੀਂ ਭਾਈ ਨਹੀਂ ਅੱਗੇ ਹੀ ਜਾਣਾ ਭਾਈ ਨੂੰ, ਸਾਰੀ ਫੈਮਿਲੀ ਇਟਲੀ ਜਾਊਂਗੀ, ਮਸ਼ੀਨ ਕੈਂਸਲ।
ਮੈਂ ਨਹੀਂ ਜਾਣਾ ਇਟਲੀ, ਮੈਂ ਨਹੀਂ ਜਾਣਾ ਇਟਲੀ, ਮੈਂ ਇੱਥੇ ਠੀਕ ਆ।
ਬਹੁਤ ਆ, ਪਰ ਅਸੀਂ ਇਟਲੀ ਜਾਣਾ।
ਜਾਣਾ ਨਹੀਂ? ਚਲੋ ਫਿਰ ਅਮਰੀਕਾ ਜਾਓ, ਅਮਰੀਕਾ ਤੋਂ ਆਪਣਾ ਵਹੀ ਜਾ, ਤੁਸੀਂ ਦੁਬਈ ਰਹਿਣਾ ਫੇ।
ਅਸੀਂ ਦੁਬਈ ਵਾਲੇ ਆ, ਅਸੀਂ ਅਬੂ ਧਾਬੀ ਵਾਲੇ।
ਅਬੂ ਧਾਬੀ ਦੀ ਤੂੰ ਯਾਦ ਆਈ ਅਬੂ ਧਾਬੀ।
ਉੱਥੇ ਕਹਿ ਕਿ ਬਾਬਾ ਜੀ ਤੈਨੂੰ ਜਲਦੀ ਜਲਦੀ ਫੇਰ ਦੁਬਈ ਖੜੇ।
ਦੁਬਈ ਕੀ ਕਰਨ ਜਾਣਾ ਤੁਸੀਂ ਹੁਣ ਆਪ ਉੱਥੋਂ ਦੀ? ਪਰ ਉਧਰ ਰੱਖੋ, ਤੁਹਾਡਾ ਵਧੀਆ ਹੈ ਨਾ ਉੱਥੇ ਦੁਬਈ 'ਚ।
ਕੀ ਉੱਥੇ ਕਹਿ
ਰੰਗ ਰੁੰਗ ਸਾਫ ਹੋ ਜਾਂਦਾ ਨਾ।
ਕਿ ਅਸੀਂ ਦੁਬਈ ਜਾਈਏ।
ਦੁਬਈ ਭਾਜੀ ਤਾਂ ਰਹਿੰਦਾ ਹੀ ਦੁਬਈ ਆ।
ਤਾਂ ਫੇਰ ਫੈਮਿਲੀ।
ਆਸ਼ੀਰਵਾਦ, ਉਹ ਕੀ ਕਹਿੰਦੇ ਹੁੰਦੇ ਆ?
ਉਹੀ ਆ, ਉਹੀ ਆ।
ਆਸ਼ੀਰਵਾਦ।
ਉਹੀ ਕਹਿੰਦੇ ਆ।
ਆਸ਼ੀਰਵਾਦ ਹੀ ਕਹਿੰਦੇ ਆ।
ਗਲਤ ਕਹਿੰਦੇ ਆ।
ਉਹ ਮੈਨੂੰ ਕਹਿਣਾ ਹੀ ਨਹੀਂ ਆਉਂਦਾ।
ਕੀ ਕਹਿੰਦੇ ਆ?
ਕਹਿ ਆਸ਼ੀਰਵਾਦ।
Sam ਮਾਮੇ ਦਾ ਬਲੌਗ ਬਣਾ ਦੇ ਵਿਕਰਮ।
ਆ ਲੈ, ਆ ਲੈ, ਬਣਦਾ ਪਿਆ ਦੁਬਾਰਾ ਕੀ ਇਹਨੂੰ ਕੋ ਫੜ ਦੂੰ।
ਕਹਿ ਅਸੀਂ ਸ਼ਹਿਰ ਆ ਗਏ ਆ। ਸ਼ਹਿਰ ਆ ਗਏ ਆ।
ਅੱਗੇ ਅੱਗੇ।
ਅੱਗੇ।
ਤੁਹਾਨੂੰ ਦਿਖਾਵਾਂਗੇ ਸ਼ਹਿਰ ਦੀਆਂ ਗਲੀਆਂ।
ਐਦਾਂ ਕਹਿੰਦਾ ਹੁੰਦਾ, ਕਹਿੰਦਾ ਹੁੰਦਾ ਵਿੱਕੂ, ਅਸੀਂ ਸ਼ਹਿਰ ਆ ਗਏ ਆ, ਹੁਣ ਤੁਹਾਨੂੰ ਅਸੀਂ ਸਾਰਾ ਬਾਜ਼ਾਰ ਦਿਖਾਵਾਂਗੇ।
ਨੂਰ ਵੀ ਬੋਲਦੀ ਆ।
ਅਸੀਂ ਕਿਹਾ ਇਹ ਕੌਣ ਕਹਿੰਦਾ ਹੁੰਦਾ? ਮੇਰਾ ਬਿੱਕੂ ਮਾਮਾ ਕਹਿੰਦਾ ਹੁੰਦਾ ਅਸੀਂ ਸ਼ਹਿਰ ਆ ਗਏ ਆ। ਕਿੱਦਾਂ ਦੁਬਾਰਾ ਕਹਿ।
ਉਹ ਗੁਰੂ ਵਾਲਾ ਬਣੀਏ।
ਗੁਰੂ ਵਾਲਾ।
ਸ਼ਹਿਰ ਆ ਗਏ, ਚੱਲ ਸ਼ਹਿਰ ਆ ਗਏ।
ਉਹ ਛੋਟੀ ਵੀ ਬੋਲਦੀ ਹੁੰਦੀ, ਛੋਟੀ।
ਉਹ ਵੀ ਕਹਿੰਦੀ ਹੁੰਦੀ ਅੰਨਾ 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 ਕਿ ਸ਼ਹਿਰ ਆ, ਉਹ ਵੀ ਕਹਿੰਦੇ ਸ਼ਹਿਰ ਆ ਗਏ। ਚੱਲ ਤੂੰ ਕਹਿ, ਤੂੰ ਕਹਿ ਮਾਮਾ ਕਿੱਦਾਂ?
ਕਹਿ ਦੇ ਪੁੱਤ, ਕਹਿ ਦੇ।
ਮਾਮਾ ਕਿੱਦਾਂ ਕਹਿੰਦਾ ਹੁੰਦਾ? ਹਾਂ, ਬੋਲ।
ਹੁਣ ਨਹੀਂ ਬੋਲਣਾ।
ਹੁਣ ਯਾਰ 2 ਸਾਲਾਂ ਤੱਕ ਵਿਆਹ ਕਰ ਦੇਣਾ।
ਇਹ ਕੌਣ ਹੈ?
ਵਿਆਹ ਕਰ
2 ਸਾਲਾਂ ਤੱਕ ਵਿਆਹ ਕਰ ਦੇਣਾ ਤੇ ਕਮਰਾ ਪਾ ਲੈਣਾ ਉੱਪਰ, ਅਸੀਂ ਰਹਿਣ ਲੱਗ ਪੈਣਾ ਉੱਪਰ। ਕਰਾ ਲਾ ਵਿਆਹ, ਉਹ ਸਾਨੂੰ ਲੋਹਾਂ ਵਾਲੇ ਬਣਾ ਦੇ।
ਨਹੀਂ, ਨਹੀਂ ਕਰਨਾ, ਨਹੀਂ ਕਰਨਾ।
ਚੱਲ ਕੋਈ ਨਹੀਂ, ਘੁੰਮ ਫਿਰ ਆਇਆ ਕਰ ਦੋਨੇ ਜਣੇ।
ਨਹੀਂ, ਨਹੀਂ, ਰਹਿਣ
ਹਾਂ।
ਮੋਟਰਸਾਈਕਲ ਲੈ ਦਈਏ, ਹਾਰਲੇ, ਹਾਰਲੇ ਲੈ ਦਈਏ।
ਬ੍ਰੇਕਾਂ ਮਾਰਦਾ ਜਾਇਆ।
ਉਹ ਲੈਣੀ ਗੱਡੀ ਜਿਹੜੀ ਉੱਪਰ ਨੂੰ ਖੋਲਦੀ।
ਏਦਾਂ ਉੱਪਰ ਨੂੰ ਕਹਿੰਦਾ, ਪਾਪਾ ਜੀ, ਆਪਾਂ ਉਹ ਗੱਡੀ ਲੈਣੀ ਹੈ ਤੇ ਏਦਾਂ ਬਾਰੀ ਉੱਪਰ ਨੂੰ ਖੁੱਲਦੀ ਹੈ। ਮੈਂ ਕਿਹਾ, ਅੱਛਾ ਭਰਾਵਾ।
ਲੈ ਦਿੰਦੇ ਆ।
ਕਹਿੰਦਾ ਆਪਾਂ ਉਹ ਲੈਣੀ ਹੈ। ਮੈਂ ਕਿਹਾ ਠੀਕ ਹੈ।
ਘਰੇ ਆਪਣੇ ਖੜੀ ਤੇ ਹੈ ਗੱਡੀ।
ਆਹੋ, 750 ਦੀ ਲਈ ਉਹ। ਫਿਰ ਮੋੜ ਤੇ ਚੱਲਦੀ ਆ ਉਹ, ਬਟਨ ਨੱਪੋ, ਬਾਰੀਆਂ ਖੁੱਲ ਜਾਂਦੀਆਂ ਉਹਦੀਆਂ।
ਉਹ ਐ ਤਾਂ
ਬਹੁਤ ਸੋਹਣਾ ਵਲੌਗ ਬਣਾਉਂਦਾ। ਸਾਡੀ ਗਲੀ ਵਾਲੇ ਸਾਰੇ ਕਹਿੰਦੇ, Sam ਕਹੀਂ ਅਸੀਂ ਸ਼ਹਿਰ ਆ ਗਏ ਆ, ਅਸੀਂ ਤੁਹਾਨੂੰ ਗਲੀਆਂ ਦਿਖਾਵਾਂਗੇ ਹੁਣ ਤੇ ਬਾਜ਼ਾਰ ਦਿਖਾਵਾਂਗੇ। ਫੇਰ ਕਿ ਇਹ ਕੌਣ ਕਹਿੰਦਾ ਹੁੰਦਾ? ਮੇਰਾ ਬਿੱਕੂ ਮਾਮਾ ਕਹਿੰਦਾ ਹੁੰਦਾ ਆ।
ਲੈ ਤਾਂ ਬਿੱਕੂ ਮਾਮਾ ਅੱਧਾ ਤਾਂ ਮਸ਼ਹੂਰ ਇਹਨੇ ਕੀਤਾ ਆ।
ਵਲੌਗ ਬਣਾਉਂਦਾ, ਕਹਿੰਦਾ ਵਲੌਗ ਬਣਾਉਂਦਾ।
ਹੈਨਾ।
ਸਹਿਜ ਕਹਿੰਦੀ ਗੰਦਾ ਨਹੀਂ ਆ।
ਆ ਜਾ ਸਹਿਜ, ਮੇਰੇ ਤੋਂ ਆ ਜਾ।
ਮਿੰਟਾਂ 'ਚ ਬਾਹਰ ਵੀ ਭੱਜ ਜਾਂਦੇ ਆ। ਜਾਣਾ ਪਿਆ।
ਨਹੀਂ, ਮੈਂ ਨਹੀਂ ਛੇਤਰ ਨਹੀਂ ਖਾਣਾ। ਕਾਰਡ ਤੇ ਨਾ ਪੁੱਛ ਆ ਰਹੇ ਤੇ ਕਾਰਡ ਮੰਗਣਾ ਮੋੜ ਤੇ ਆ ਕੇ। ਇੱਕ ਕਿੱਧਰੋਂ, ਇੱਕ ਕੁੜੀ ਵੱਲੋਂ ਕਹਿੰਦਾ, ਮੁੰਡੇ ਵੱਲੋਂ, ਮੁੰਡੇ ਵੱਲੋਂ, ਕੁੜੀ ਵੱਲੋਂ।
ਨਹੀਂ, ਸਾਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਅਸੀਂ ਕਿੱਧਰੋਂ ਆਣਾ। ਆ ਆਇਆ ਪੈਲਸ।
ਚਲੀਏ।
ਆਹਾਂ।
ਜਾ ਕੇ ਦੇਖੀਏ ਕੀ ਬਣਦਾ।
ਅਸਾਂ ਤਾਂ ਫੈਨ ਨਹੀਂ ਭਰਿਆ ਜਾਣਾ।
ਨਹੀਂ, ਆਪਾਂ ਨਹੀਂ ਜਾਣਾ।
ਆਈ ਫਾਈਨ ਨਹੀਂ ਭਰਨੇ।
ਦੋ ਵਿਆਹ ਆ, ਦੋਨਾਂ 'ਚ ਕਿਤੇ ਵੀ ਵੜ ਜਾਓ।
ਦੇਖੋ, ਸਾਰੇ ਪੈਲਸ ਬੁੱਕ ਆ। ਮੈਂ ਵੀ ਇਹੀ ਲੱਗੀ ਕਹਿਣ ਦੇ ਲਾ। ਓਹੋ, ਪਤਾ ਹੀ ਨਹੀਂ ਲੱਗਾ ਕਹਿਣਾ।
ਆ ਲੋ ਜੀ, ਸਹਿਜ ਆ ਗਈ ਟਿਊਸ਼ਨ ਤੋਂ। ਅੱਛਾ ਠੀਕ ਆ, ਉਹ ਮੈਂ ਠੀਕ ਆ, ਮੈਂ ਮੰਨ ਗਿਆ। ਤੁਸੀਂ ਜੋ ਵੀ ਤੁਸੀਂ ਕਹਿਣ ਦੇ ਹੋ ਠੀਕ ਠਾਕ ਆ। ਚਲੋ ਚਲੀਏ ਹੁਣ ਘਰੇ, ਫਿਰ ਉਹਨੂੰ ਛੱਡਣ ਜਾਣਾ ਮੁੰਡੇ ਨੂੰ ਮੈਂ।
ਕਿਹੜੇ ਮੁੰਡੇ?
If you don't can't mind English.
ਵਿੱਚ ਆਉਂਦਾ।
ਦੱਸੂ ਸੁੱਤੀ ਸਾਡੀ।
ਤੇ ਫਿਰ ਉਹਨੂੰ ਕੋਈ ਹਨੇਰਾ।
ਤਲੀਆਂ ਸਹੀ ਨਹੀਂ ਹੋਈਆਂ ਤੇਰੀਆਂ?
ਹੋ ਗਈਆਂ।
ਕੱਪਿੰਗ ਥੈਰੇਪੀ ਕਰਾ ਤਲੀਆਂ ਦੇ।
ਕੀ ਕਰਾਵਾਂ?
ਕੱਪਿੰਗ ਥੈਰੇਪੀ, ਕੱਪ ਲੱਗਦੇ ਹੁੰਦੇ ਕੱਪ।
ਮੈਂ ਉਹ ਤੂੰ ਲਗਾਏ ਬੇਟਾ।
ਘਰੇ ਲੈ ਕੇ ਰੱਖ ਲਾ ਕਿੱਟ। ਲੈ ਕਿੱਟ ਆਉਣੀ ਆ ਸਸਤੀ ਆ, ਉਹ ਲੈ ਕੇ ਰੱਖ ਲਾ, ਉਹ ਲਾ ਲਿਆ ਕਰ। ਹੋਰ ਤੇਲ ਮਿਲਦਾ ਇੱਕ, ਉਹ ਲਾ ਕੇ ਮੈਂ ਚੱਲ ਲੈ ਕੇ ਦਊਂਗਾ ਤੈਨੂੰ। ਉਹ ਆ ਗਈ ਆ ਲੈ। ਪੁੱਤ ਮਸ਼ੀਨ ਉਹ ਆ ਬਹਿ ਗਿਆ, ਬਹਿ ਗਿਆ, ਆ ਬਹਿ ਗਿਆ।
ਸੈਜੂ ਕੇ ਜਾਣਾ ਫਿਰ ਸੈਜੂ।
ਸੈਜੂ ਤੋਂ ਜਾਣਾ ਸੈਜੂ ਫਿਰ। ਚਲੋ ਯਾਰ ਚਲੀਏ, ਚਲੋ ਚਲੋ, ਉੱਠੋ ਬਈ, ਉੱਠੋ ਉੱਠੋ, ਚਲੋ ਚਲੋ। ਅੱਛਾ ਠੀਕ ਆ ਭਾਜੀ, ਚਲੋ ਭਾਜੀ ਚਲੀਏ ਯਾਰ।
ਚਲੋ ਤਾਂ ਕਿੰਨੀ ਵਾਰੀ
ਭਾਜੀ, ਭਾਜੀ ਚਲੀਏ ਯਾਰ।
ਚਲੋ।
ਉਹ ਰਹਿ ਲਓ ਤੁਸੀਂ ਕਿੱਧਰ ਤੁਰੇ।
ਰਹਿੰਦੇ ਆ ਹੋਈ ਤੇ ਮੈਂ ਕਹਿੰਦੇ ਰਹਿ ਲਈਏ। ਰਹਿੰਦਾ ਅਗਲੀ ਵਾਰੀ ਆਵਾਂਗੇ, next time week.
English ਬੜੀ ਬੋਲਣ ਲੱਗ ਪਿਆ।
Next time week. ਉਹ ਯਾਰ ਇੰਗਲਿਸ਼ ਸਿੱਖਦਾ ਮੈਂ, ਬਾਹਰ ਵਾਲੇ ਬੰਦੇ ਮੇਰੇ ਨਾਲ ਗੱਲਬਾਤ ਬਹੁਤ ਕਰਦੇ ਆ, ਇੰਗਲਿਸ਼ ਕਿਉਂ ਨੀ ਸਿੱਖਾਂ ਮੈਂ? 24 ਘੰਟੇ ਫੋਨ ਲੱਗਾ ਰਹਿੰਦਾ ਮੇਰਾ। Canada, America, England, New Zealand, Switzerland, Dubai, Qatar, Kuwait, ਕਿੰਨੀਆਂ ਕੰਟਰੀ ਦਾ ਨਾਂ ਲਿਆ। ਤੇ ਯੂਰਪ 'ਚ ਪਤਾ ਕਿੰਨੀਆਂ ਕੰਟਰੀ ਹੁੰਦੀਆਂ ਭਾਜੀ? ਮੈਂ ਰਾਤੀ ਦੇਖਦਾ ਯਾਰ, ਭੁੱਲ ਗਿਆ। ਮੈਂ ਪੁੱਛਿਆ, ਮੈਂ ਕਿਹਾ ਕਿਸੇ ਨੂੰ ਪੁੱਛੂੰਗਾ, ਮੈਨੂੰ ਆਪ ਨੂੰ ਭੁੱਲ ਗਿਆ।
28 ਆ, 31 ਹੋ।
28 ਕਰਾ 31 ਆ?
ਹੁਣ 30 ਹੋ ਜਾਣੀ ਹੈ।
ਇਹ ਕਹਿੰਦਾ ਨਾ ਪਹਿਲਾਂ ਮੈਂ ਨੌਲੇਜ ਲੈ ਲਵਾਂ, ਕਿਸੇ ਨੂੰ ਪੁੱਛਾਂਗਾ।
ਫਿਰ ਉਹਨੂੰ ਦੱਸੂਗਾ ਐਵੇਂ।
ਮੈਂ ਪੁੱਛੂੰਗਾ, ਮੈਂ ਕਿਹਾ ਜਾ ਕੇ ਮੇਰੇ ਭਾਈ ਨੇ ਤਾਂ ਮੈਨੂੰ ਭਾਈ ਨੂੰ ਪਤਾ ਹੀ ਆ ਭਾਈ ਨੂੰ।
ਤੈਨੂੰ ਕੀ ਨਹੀਂ ਪਤਾ?
ਉਹੀ ਤਾਂ ਗੱਲ ਆ, ਭਾਈ ਨੂੰ ਤਾਂ ਪਤਾ, ਤੁਹਾਨੂੰ ਪੁੱਛਣਾ ਸੀ ਨਾ ਮੈਂ ਫਿਰ ਉਹਨੂੰ ਪੁੱਛਣਾ ਸੀ, ਮੰਮੀ ਪੁੱਛਣਾ ਸੀ। ਮੈਂ ਕਹਿੰਦਾ ਬੱਲਾ ਮੈਂ ਤੁਹਾਡੀ ਆਪਣੀ, ਮੈਂ ਤੁਹਾਡੀ ਆਪਣੀ ਕਿਰਨ ਬੱਲਾ।
ਮੈਂ ਭਾਈ ਨੂੰ ਪੁੱਛ ਲੈਣਾ ਤੇ ਉਹਨਾਂ ਨਾ ਵਿਕਰਮ ਮੈਨੂੰ ਆਹ ਕੁਐਸਚਨ ਕਰਦਾ।
ਆਹੋ ਆਹੋ, ਦੀਦੀ ਇੱਦਾਂ ਕਰਦੀ ਹੁੰਦੀ, ਮੈਨੂੰ ਪਤਾ, ਮਿੰਟ 'ਚ ਫੋਨ ਲਾ ਲੈਣਾ ਦੀਦੀ ਨੇ। ਪਤਾ ਆ ਭਾਈ ਦਾ ਕੰਮ ਹੀ ਫੋਨ ਤੇ ਚੱਕ ਲੈਣਾ। ਨਜ਼ਾਰੇ ਲੈਣਾ ਹੈ ਦੁਨੀਆ ਤੇ। ਉਹ ਸੀਨ ਯਾਦ ਕਰੋ।
ਕਿਹੜਾ?
ਦਰਵਾਜ਼ੇ ਪਿੱਛੇ।
ਉਹ ਉਹਨੂੰ ਪੁੱਛ ਭਰਾ।
ਦੀਦੀ ਪਾਣੀ ਆ ਗਿਆ ਮੂੰਹ 'ਚ। ਉਹ ਅਮਨ ਦੇ ਵੀ ਆ ਗਿਆ ਪਾਣੀ।